ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹਾਂਜੀ, ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਗਰਮੀ ਬਹੁਤ ਜ਼ਿਆਦਾ ਹੁੰਦੀ ਆ, ਗਰਮੀ ਤੋਂ ਬਚਣ ਵਾਸਤੇ ਆਪਾਂ ਕਲਾਸ 'ਚ ਕੀ ਚਲਾਉਂਦੇ ਹੁੰਦੇ ਆ? ਪੱਖੇ। ਠੀਕ ਆ। ਤੇ ਜੇ ਆਪਾਂ ਨੂੰ ਜਦੋਂ ਗਰਮੀਆਂ ਹੁੰਦੀਆਂ, ਫਿਰ ਉਦੋਂ ਗਰਮੀ ਤੋਂ ਬਚਣ ਵਾਸਤੇ ਆਪਾਂ ਘਰ ਵਿੱਚ ਕੀ ਪੀਂਦੇ ਹੁੰਦੇ ਆ? ਸਾਰੇ ਬੋਲੋ। ਨਿੰਬੂ ਪਾਣੀ। ਹਾਂਜੀ, ਤੇ ਮੈਨੂੰ ਐਂ ਦੱਸੋ ਵੀ ਜਦੋਂ ਠੰਡ ਆ ਗਈ, ਠੰਡ ਤੋਂ ਬਚਣ ਵਾਸਤੇ ਆਪਾਂ ਘਰੇ ਕੀ ਕਰਦੇ ਹੁੰਦੇ ਆ? ਉੱਚੀ ਬੋਲੋ। ਠੀਕ ਆ। ਜਦੋਂ ਠੰਡ ਜ਼ਿਆਦਾ ਲੱਗੇ, ਫਿਰ ਆਪਾਂ ਵਾਰ-ਵਾਰ ਕੀ ਪੀਂਦੇ ਹੁੰਦੇ ਆ? ਚਾਹ। ਠੰਡਾਂ ਵਿੱਚ ਆਪਾਂ ਕੀ ਪੀਂਦੇ ਆ? ਚਾਹ। Very good. ਤੇ ਜਦੋਂ ਆਪਾਂ ਨੂੰ ਗਰਮੀ ਲੱਗਦੀ ਆ, ਗਰਮੀਆਂ ਦੇ ਵਿੱਚ ਆਪਾਂ ਕਿਹੜੇ ਕੱਪੜੇ ਪਾਉਣੇ ਹੁੰਦੇ ਆ? ਪਤਲੇ। Very good. ਕਿਹੜੇ? ਤੇ ਜਦੋਂ ਠੰਡਾਂ ਆ ਜਾਣ, ਠੰਡ ਦੇ ਵਿੱਚ ਆਪਾਂ ਕਿਹੜੇ ਕੱਪੜੇ ਪਾਉਣੇ ਆ? ਮੋਟੇ। ਵੈਰੀ ਗੁੱਡ ਵੀ, ਕਲੈਪਿੰਗ।